ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਇੱਕ ਹੀ ਸਿਲਾਈ ਦੇ ਨਾਲ ਆਪਾਂ ਚਾਕਾਂ ਅਤੇ ਘੇਰੇ ਉੱਤੇ ਗੁੰਮ ਲੈਸ ਕਿਸ ਤਰ੍ਹਾਂ ਲਗਾਉਣੀ ਹੈ। ਪਹਿਲਾਂ ਆਪਾਂ ਨੇ ਨਿਸ਼ਾਨ ਲਗਾ ਲਿਆ ਚਾਕਾਂ ਤੇ ਤੇ ਘੇਰੇ ਤੇ ਇਸ ਤਰ੍ਹਾਂ, ਜਿੰਨਾ ਆਪਾਂ ਘੇਰੇ ਨੂੰ ਫੋਲਡ ਕਰਨਾ, ਠੀਕ ਹੈ। ਤੇ ਹੁਣ ਆਪਾਂ ਇੱਥੇ ਲੈਸ ਧਰਾਂਗੇ। ਲੈਸ ਦਾ ਜਿਹੜਾ ਆਪਾਂ ਸਿੱਧਾ ਪਾਸਾ ਉਹ ਆਪਾਂ ਥੱਲੇ ਨੂੰ ਕਰਕੇ ਧਰਾਂਗੇ। ਤੇ ਇੱਥੇ ਆਪਾਂ ਜਿਹੜਾ ਇਹਦਾ ਹਿੱਪ ਵਾਲਾ ਨਿਸ਼ਾਨ ਹੈ ਤੇ ਲੈਸ ਨੂੰ ਆਪਾਂ ਉੱਪਰ ਕਰਕੇ ਧਰਾਂਗੇ ਸਿਲਾਈ ਦੇ, ਤੇ ਜਿੱਥੇ ਆਪਾਂ ਸਿਲਾਈ ਲਗਾਉਣੀ ਉਨੀ ਲੈਸ ਆਪਾਂ ਨੂੰ ਥੱਲੇ ਨੂੰ ਕਰਕੇ ਰੱਖਾਂਗੇ। ਤੇ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਲੈਸ ਨੂੰ ਨੱਪ ਲਾਂਗੇ, ਠੀਕ ਹੈ। ਹੁਣ ਆਪਾਂ ਇਹਦੇ ਉੱਪਰ ਸਿਲਾਈ ਲਗਾਵਾਂਗੇ। ਇੱਧਰਲੀ ਸਾਈਡ ਨੂੰ ਹੁਣ ਸਾਈਡ ਤੇ ਕਰ ਲੈਣਾ। ਤੇ ਹੁਣ ਬਿਲਕੁਲ ਆਪਾਂ ਨਿਸ਼ਾਨ ਦੇ ਉੱਪਰ ਉੱਪਰ ਇਹ ਸਿਲਾਈ ਲਗਾਉਣੀ ਹੈ। ਜਿਹੜਾ ਆਪਣਾ ਨਿਸ਼ਾਨ ਲਗਾਇਆ ਹੋਇਆ ਉਹਦੇ ਉੱਪਰ ਉੱਪਰ ਰੱਖ ਕੇ ਆਪਾਂ ਸਿਲਾਈ ਲਗਾਣੀ ਹੈ। ਇੱਥੇ ਉਂਗਲ ਦੇ ਨਾਲ ਆਪਾਂ ਇਹਨੂੰ ਨੱਪ ਲੈਣਾ ਹੁੰਦਾ, ਲੈਸ ਜਿਹੜੀ ਆਪਣੀ ਉਹ ਇੱਧਰ ਉੱਧਰ ਨੂੰ ਨਾ ਹੋਵੇ, ਇੱਕੋ ਜਿਹੀ ਨਿਕਲੇ, ਠੀਕ ਹੈ। ਤੇ ਇੱਥੇ ਆਪਣਾ ਜਿਹੜਾ ਕੋਰਨਰ ਉਹ ਬਣੂਗਾ ਆ ਕੇ ਨੀਚੇ, ਇੱਥੋਂ ਤੱਕ ਆਪਾਂ ਇਸ ਤਰ੍ਹਾਂ ਹੀ ਲੈਸ ਲਗਾਵਾਂਗੇ। ਹੁਣ ਇੱਥੇ ਆਪਣਾ ਜਿਹੜਾ ਲੈਸ ਘੇਰਾ ਬਣ ਉਹ ਹੈਗਾ ਆਪਣਾ, ਇਹ ਨਿਸ਼ਾਨ ਲੱਗਿਆ ਹੋਇਆ, ਤੇ ਇੱਥੋਂ ਤੱਕ ਆਪਾਂ ਜਮਾਂ ਨਿਸ਼ਾਨ ਤੱਕ ਸਿਲਾਈ ਲਗਾ ਲੈਣੀ ਇਸ ਤਰ੍ਹਾਂ, ਠੀਕ ਹੈ। ਤੇ ਘੇਰੇ ਨੂੰ ਆਪਾਂ ਇਸ ਤਰੀਕੇ ਨਾਲ ਇੱਧਰ ਨੂੰ ਕਰ ਲਾਂਗੇ ਤੇ ਜਿਹੜੀ ਲੈਸ ਆ ਉਹ ਆਪਾਂ ਇਸ ਤਰ੍ਹਾਂ ਘੁਮਾ ਲੈਣੀ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਤੁਸੀਂ ਲੈਸ ਨੂੰ ਇਸ ਨੂੰ ਘੁਮਾ ਲੈਣਾ, ਠੀਕ ਹੈ। ਜੇ ਤੁਸੀਂ ਇਸ ਤਰੀਕੇ ਦੇ ਨਾਲ ਇਹ ਚੀਜ਼ ਨੂੰ ਫੋਲਡ ਕਰਨਾ ਇਸ ਤਰ੍ਹਾਂ, ਤੇ ਇਵੇਂ ਵੀ ਕਰ ਸਕਦੇ ਹੋ ਤੁਸੀਂ। ਜੇ ਤੁਸੀਂ ਇਸੇ ਤਰ੍ਹਾਂ ਹੀ ਰੱਖ ਕੇ ਇਹਨੂੰ ਫੋਲਡ ਕਰੋਗੇ ਤੇ ਲੈਸ ਨੂੰ ਇਸ ਤਰ੍ਹਾਂ ਘੁਮਾ ਲੈਣਾ ਤੇ ਇਸ ਘੇਰੇ ਨੂੰ ਆਪਾਂ ਉੱਪਰ ਕਰਕੇ ਫੋਲਡ ਕਰ ਲੈਣਾ ਇਸ ਤਰ੍ਹਾਂ, ਇੱਥੋਂ ਬਿਲਕੁਲ ਰੱਖ ਲੈਣਾ। ਜਿਹੜਾ ਇਹ ਆਪਾਂ ਫੋਲਡ ਕੀਤੀ ਲੈਸ ਨੂੰ, ਇਹਨੂੰ ਖਿੱਚ ਕੇ ਨਹੀਂ ਕਰਨਾਗਾ, ਥੋੜ੍ਹੀ ਜਿਹੀ ਨੋਰਮਲ ਜਿਹੀ ਰੱਖ ਕੇ ਆਪਾਂ ਇਹਨੂੰ ਫੋਲਡ ਕਰਾਂਗੇ। ਤਾਂ ਜੋ ਆਪਣਾ ਜਿਹੜਾ ਕੋਰਨਰ ਇਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਨਿਕਲ ਕੇ ਆਵੇ। ਤੇ ਇਸ ਤਰ੍ਹਾਂ ਆਪਾਂ ਹੁਣ ਸਾਰੀ ਸਿਲਾਈ ਲਗਾ ਲੈਣੀ ਹੈ, ਠੀਕ ਹੈ।
ਹੁਣ ਆਪਾਂ ਤੁਹਾਨੂੰ ਦੂਸਰੇ ਕੋਰਨਰ ਤੇ ਜਾ ਕੇ ਦਿਖਾਉਂਦੇ ਹਾਂ। ਇਸ ਤਰ੍ਹਾਂ ਹੁਣ ਆਪਾਂ ਦੂਸਰੇ ਕੋਰਨਰ ਤੇ ਆ ਗਏ ਹਾਂ ਤੇ ਇੱਥੇ ਆਪਾਂ ਕੋਰਨਰ ਨੂੰ ਤੁਸੀਂ ਇਸ ਤਰੀਕੇ ਨਾਲ ਵੀ ਫੋਲਡ ਕਰ ਸਕਦੇ ਹੋ ਤੇ ਪਹਿਲਾਂ ਇਹਨੂੰ ਇਸ ਤਰ੍ਹਾਂ ਲਗਾ ਕੇ ਫੋਲਡ ਕਰ ਸਕਦੇ ਹੋ ਨਾ। ਤੇ ਇਹਨੂੰ ਆਪਾਂ ਇੱਥੇ ਰੱਖਾਂਗੇ, ਠੀਕ ਹੈ। ਬਿਲਕੁਲ ਨਿਸ਼ਾਨ ਤੋਂ ਆਪਾਂ ਇਹ ਲੈਸ ਨੂੰ ਫੋਲਡ ਕਰਾਂਗੇ, ਇੱਧਰਲੀ ਸਾਈਡ ਨੂੰ ਘੁਮਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਤੁਸੀਂ ਕੱਢ ਕੇ ਚੰਗੀ ਤਰ੍ਹਾਂ ਇਹਨੂੰ ਸੈੱਟ ਵੀ ਕਰ ਸਕਦੇ ਹੋ। ਇਸ ਤਰ੍ਹਾਂ ਰੱਖ ਲਓ ਤੇ ਇੱਧਰੋਂ ਲੈਸ ਨੂੰ ਮੋੜ ਕੇ ਇਸ ਤਰੀਕੇ ਨਾਲ ਫੋਲਡ ਕਰ ਲਓ। ਜਿਹੜੀ ਆਪਣੀ ਇਹ ਲੈਸ ਆ, ਇਹ ਅੰਦਰ ਬਾਹਰ ਨਹੀਂ ਮੁੜਨੀ ਚਾਹੀਦੀ। ਬੇਸ਼ੱਕ ਤੁਸੀਂ ਸੂਈ ਦੇ ਨਾਲ ਇਹਨੂੰ ਲੈਸ ਨੂੰ ਸੈੱਟ ਕਰ ਲਿਆ ਕਰੋ, ਕਿਉਂਕਿ ਆਪਣੀ ਉਂਗਲ ਆ ਜਿਹੜੀ ਉੱਥੇ ਨਹੀਂ ਜਾਂਦੀ, ਠੀਕ ਹੈ। ਤੇ ਇਸ ਤਰ੍ਹਾਂ ਹੁਣ ਆਪਾਂ ਸਾਰੇ ਜਿੱਥੇ ਆਪਣਾ ਨਿਸ਼ਾਨ ਲੱਗਾ ਹੋਇਆ ਤੇ ਇੱਥੋਂ ਆਪਾਂ ਇਸ ਹਿੱਪ ਤੇ ਨਿਸ਼ਾਨ ਤੱਕ ਲੈਸ ਨੂੰ ਰੱਖ ਲਾਂਗੇ। ਇਸ ਤਰ੍ਹਾਂ ਬਿਲਕੁਲ ਸਿੱਧੀ ਕਰਕੇ, ਬਿਲਕੁਲ ਹਿੱਪ ਦੇ ਸਿਲਾਈ ਦੇ ਬਰੋਬਰ ਕਰਕੇ ਆਪਾਂ ਰੱਖ ਕੇ ਇਸ ਤਰ੍ਹਾਂ ਖਿੱਚ ਲਾਂਗੇ ਕੱਪੜੇ ਨੂੰ। ਆਪਾਂ ਨੂੰ ਪਤਾ ਲੱਗ ਜਾਂਦਾ ਕੱਪੜਾ ਆਪਣੇ 'ਚ ਕੋਈ ਵਲ ਪੈਂਦਾ ਜਾਂ ਖਿੱਚਿਆ ਗਿਆ, ਇਹਨੂੰ ਆਪਾਂ ਇੱਥੇ ਸੈੱਟ ਕਰਕੇ ਇਸ ਤਰ੍ਹਾਂ ਰੱਖਾਂਗੇ। ਇੱਥੋਂ ਆਪਾਂ ਸਿਲਾਈ ਨੂੰ ਕੱਟ ਲਾਂਗੇ, ਇੱਥੇ ਲੈਸ ਨੂੰ ਕੱਟ ਲਾਂਗੇ ਆਪਾਂ ਇਸ ਤਰ੍ਹਾਂ ਬਿਲਕੁਲ ਨਾਲ ਰੱਖ ਕੇ। ਆਪਾਂ ਜਿਹੜੀ ਲੈਸ ਬਾਹਰ ਕੱਢਣੀ, ਉਹ ਆਪਾਂ ਸਿਲਾਈ ਤੋਂ ਉੱਪਰ ਕਰਕੇ ਰੱਖਾਂਗੇ। ਸਿਲਾਈ ਆਪਾਂ ਬਿਲਕੁਲ ਸਿਲਾਈ ਦੇ ਨਾਲ ਲਗਾ ਕੇ ਮਾਰਨੀ ਹੈ, ਠੀਕ ਹੈ, ਇਸ ਤਰ੍ਹਾਂ। ਤੇ ਜਿਹੜੀ ਆਪਣੀ ਇੱਕ ਹੀ ਸਿਲਾਈ ਦੇ ਨਾਲ ਆ ਜਿਹੜੇ ਸਾਰੀ ਲੈਸ ਇਸ ਤਰ੍ਹਾਂ ਨਿਕਲ ਆਊਗੀ। ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਆਪਾਂ ਇਹਨੂੰ ਨੇਲ ਦੇ ਨਾਲ ਤੁਸੀਂ ਸੈੱਟ ਕਰ ਲਓ ਇਸ ਤਰ੍ਹਾਂ। ਇਸ ਤਰੀਕੇ ਦੇ ਨਾਲ ਆਪਣਾ ਇਹ ਕੋਰਨਰ ਬਣ ਕੇ ਆ ਜਾਊਗਾ। ਹੁਣ ਆਪਾਂ ਕੋਰਨਰ ਤੋਂ ਕਿਸ ਤਰ੍ਹਾਂ ਸਿਲਾਈ ਲਗਾਵਾਂਗੇ? ਜਿਹੜਾ ਆਪਣਾ ਇਹ ਕੋਰਨਰ ਇਸ ਤਰ੍ਹਾਂ ਫੋਲਡ ਕਰਾਂਗੇ ਤੇ ਜ਼ਿਆਦਾ ਆਪਣਾ ਮੋਟਾ ਹੋ ਜਾਂਦਾ। ਇਹਨੂੰ ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਆ, ਪਰ ਜੇ ਤੁਸੀਂ ਆਹ ਤਰੀਕਾ ਵਰਤਣਾ ਤੇ ਇਸ ਤਰੀਕੇ ਨਾਲ ਤੁਸੀਂ ਇਸ ਤਰ੍ਹਾਂ ਕਰ ਲਓ। ਕੋਰਨ ਸਿਲਾਈ ਨੂੰ ਜਿਹੜੀ ਲੈਸ ਹੈ ਬਿਲਕੁਲ ਇੱਧਰ ਕਰਕੇ ਇੱਥੋਂ ਕੋਰਨਰ ਤੋਂ ਇਹਨੂੰ ਫੋਲਡ ਕਰ ਲਓ ਇਸ ਤਰ੍ਹਾਂ, ਠੀਕ ਹੈ।
ਫੋਲਡ ਕਰਕੇ ਤੁਸੀਂ ਇਸ ਕੋਰਨਰ ਤੋਂ ਇੱਧਰਲੀ ਸਾਈਡ ਨੂੰ ਇੱਕ ਲਾਈਨ ਇਸ ਤਰ੍ਹਾਂ ਖਿੱਚ ਲਓ, ਤਿਰਛੀ, ਬਿਲਕੁਲ ਬਿਲਕੁਲ ਤਿਰਛੀ ਕਰਕੇ ਖਿੱਚਣੀ ਹੈ, ਠੀਕ ਹੈ। ਤੇ ਇੱਥੋਂ ਕੋਰਨਰ 'ਚੋਂ ਤੁਸੀਂ ਸਿਲਾਈ ਨੂੰ ਰੱਖਣਾ। ਤੇ ਇਸ ਤਰ੍ਹਾਂ ਆਪਣੀ ਸਿਲਾਈ ਲੱਗ ਗਈ ਹੈ ਤੇ ਆਪਣਾ ਜਿਹੜਾ ਕੋਰਨਰ ਉਹ ਇਸ ਤਰੀਕੇ ਦੇ ਨਾਲ ਇਹ ਜਿਹੜਾ ਫੋਲਡ ਹੋ ਜਾਊਗਾ, ਠੀਕ ਹੈ, ਇਸ ਤਰੀਕੇ ਦੇ ਨਾਲ, ਠੀਕ ਹੈ, ਦੋਨਾਂ ਸਾਈਡਾਂ ਤੋਂ। ਠੀਕ ਹੈ। ਇੱਥੋਂ ਜਿਹੜੀ ਆਪਣੀ ਹੁਣ ਇਹ ਸਿਲਾਈ ਹੈ, ਇਹਨੂੰ ਆਪਾਂ ਕੱਟ ਕਰ ਦਿਆਂਗੇ। ਕੱਟ ਕਰਕੇ ਇਹਨੂੰ ਆਪਣਾ ਤੇ ਬਿਲਕੁਲ ਇਹ ਹਲਕੀ ਜਿਹੀ ਜਿਹੜੀ ਆਪਣੀ ਤਰਪਾਈ ਉਹ ਹੋ ਜਾਊਗੀ, ਠੀਕ ਹੈ। ਇੱਥੋਂ ਆਪਾਂ ਇਹਨੂੰ ਸਿਲਾਈ ਨੂੰ ਕੱਟ ਕਰ ਲੈਣਾ, ਠੀਕ ਹੈ। ਇਵੇਂ ਹੀ ਆਪਾਂ ਦੂਸਰੀ ਸਾਈਡ ਤੇ ਕਰਨਾ। ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਲੈਣਾ ਲੈਸ ਨੂੰ ਬਿਲਕੁਲ ਲੈਸ ਦੇ ਬਰੋਬਰ ਰੱਖ ਕੇ ਤੇ ਤਿਰਛਾ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ, ਇਸ ਤਰੀਕੇ ਨਾਲ ਬਿਲਕੁਲ ਤਿਰਛਾ ਕਰਕੇ ਨਿਸ਼ਾਨ ਲਗਾਉਣਾ। ਤੇ ਇੱਥੋਂ ਆਪਾਂ ਜਿਹੜਾ ਕੱਪੜੇ ਨੂੰ ਕੱਟ ਕਰ ਦੇਣਾ ਤੇ ਇੱਥੇ ਸਿਲਾਈ ਲਗਾ ਲੈਣੀ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਇਹ ਕੋਰਨਰ ਨੂੰ ਫੋਲਡ ਕਰਾਂਗੇ ਸਾਰਿਆਂ ਨੂੰ। ਪਹਿਲਾਂ ਇੱਥੇ ਆਪਾਂ ਪ੍ਰੈਸ ਮਾਰ ਲਾਂਗੇ ਤਾਂ ਜੋ ਆਪਣੀ ਲੈਸ ਹੈ ਵਧੀਆ ਤਰੀਕੇ ਦੇ ਨਾਲ ਨਿਕਲ ਆਵੇ, ਠੀਕ ਹੈ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਤੇ ਤੁਸੀਂ ਲਾਈਕ, ਸ਼ੇਅਰ ਤੇ ਚੈਨਲ ਨੂੰ subscribe ਤਾਂ ਕਰ ਹੀ ਲਿਆ ਜੋ। ਤੇ ਬਾਕੀ ਵੀਡੀਓ ਨੂੰ ਹਾਈਪ ਦੇਣ ਲਈ ਤੁਸੀਂ ਆਪੇ ਹੀ ਵੀਡੀਓ ਨੂੰ ਵੇਖ ਕੇ ਹਾਈਪ ਦੇ ਦਿਆ ਕਰੋ ਜਿੰਨੀਆਂ ਵੀ ਵੀਡੀਓ ਆਪਣੀਆਂ, ਤੇ ਹਫਤੇ ਤੋਂ ਪਹਿਲਾਂ ਪਹਿਲਾਂ ਹਾਈਪ ਵਾਲੇ ਬਟਨ ਨੂੰ ਨੱਪ ਦਿਆ ਕਰੋ, ਠੀਕ ਹੈ। ਇਸ ਤਰ੍ਹਾਂ ਆਪਣੀ ਜਿਹੜੀ ਇੱਕ ਹੀ ਸਿਲਾਈ ਦੇ ਨਾਲ ਘੇਰੇ ਤੇ ਲੈਸ ਹੈ ਜਿਹੜੀ ਲਾ ਕੇ ਰੈਡੀ ਹੋ ਗਈ ਹੈ, ਠੀਕ ਹੈ ਜੀ।